NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
जय श्री राम। सभी राम भक्तों को सूचित किया जाता है कि श्री राम शरणम मंदिर लाल चौक में व्यास पूजा का पर्व 8 जुलाई, दिन मंगलवार, समय सायं 7 से लेकर 8:30 बजे तक मनाया जा रहा है। बड़ी बात यह है कि उस दिन प्रार्थना सभा का दिन भी होता है हर मंगलवार को। तो प्रार्थना सभा और व्यास पूजा दोनों पर्व 8 जुलाई, दिन मंगलवार, समय सायं 7 से लेकर 8:30 बजे तक श्री राम शरणम मंदिर लाल चौक में मनाया जा रहा है। सभी राम भक्तों को, महाराज जी के पूज्य स्नेही पिताजी के बच्चों को प्रार्थना है कि मंगलवार शाम ठीक 7 बजे श्री राम शरणम मंदिर लाल चौक में पहुंचकर सत्संग का लाभ उठाएं, व्यास पूजा, गुरु पूजा, महाराज जी का आशीर्वाद प्राप्त करें। धन्यवाद।
ਸਮਾਜ ਪ੍ਰਦੂਸ਼ਿਤ ਹੋ ਰਿਹਾ ਹੈ, ਉਸ ਦੇ ਨਾਲ ਨਾਲ ਸਮਾਜ ਵਿੱਚ ਰਹਿਣ ਵਾਲੇ ਲੋਕ, ਉਹਨਾਂ ਦੀ ਸਿਹਤ ਔਰ ਉਹਨਾਂ ਦਾ ਦਿਮਾਗ, ਉਹ ਵੀ ਲਗਾਤਾਰ ਜੋ ਹੈ ਪ੍ਰਭਾਵਿਤ ਹੋ ਰਿਹਾ ਹੈ। ਇਸ ਤੋਂ ਬਚਣ ਦੇ ਲਈ ਸਮੇਂ-ਸਮੇਂ ਸਿਰ ਸਾਡੇ ਜੋ ਅਲੱਗ-ਅਲੱਗ ਅਦਾਰੇ ਹਨ, ਸਾਡੇ ਜੋ ਹੈਲਥ ਡਿਪਾਰਟਮੈਂਟ ਹੈ, ਪੁਲਿਸ ਡਿਪਾਰਟਮੈਂਟ ਹੈ, ਸਾਡੀ ਜੁਡੀਸ਼ਰੀ ਹੈ, ਜਿਸ 'ਚ ਜੱਜ ਸਾਹਿਬਾਨ ਹੁੰਦੇ ਹਨ, ਐਜੂਕੇਸ਼ਨਿਸਟ ਹੁੰਦੇ ਹਨ, ਉਹਨਾਂ ਨੂੰ ਅਸੀਂ ਬੇਨਤੀ ਕਰਕੇ ਆਪਣੇ ਸਕੂਲ ਦੇ ਵਿੱਚ ਆਮੰਤਰਿਤ ਕਰਦੇ ਹਾਂ ਕਿ ਉਹ ਸਾਡੇ ਵਿਦਿਆਰਥੀਆਂ ਨੂੰ ਇਸ ਦੇ ਬਾਰੇ ਜਾਣਕਾਰੀ ਦੇ ਸਕਣ, ਤਾਂ ਕਿ ਸਾਡੇ ਵਿਦਿਆਰਥੀ ਇੱਕ ਚੰਗੇ ਨਾਗਰਿਕ ਬਣ ਸਕਣ ਔਰ ਇੱਕ ਚੰਗਾ ਸਮਾਜ ਔਰ ਇੱਕ ਚੰਗਾ ਦੇਸ਼ ਜਿਹੜਾ ਹੈ ਉਹ ਸਾਡਾ ਬਣ ਸਕੇ। ਉਸੇ ਉਪਲਕਸ਼ ਵਿੱਚ ਸਾਡੇ ਹਰਿੰਦਰ ਸਿੰਘ ਜੀ ਨੇ ਬੜੀ ਕੋਸ਼ਿਸ਼ ਕਰਕੇ ਸਾਡੇ ਜੋ ਡਾਕਟਰ ਸੰਦੀਪ ਜੀ, ਉਹ ਸਾਡੇ ਵਿਚਕਾਰ ਆਏ ਨੇ। ਉਹਨਾਂ ਦੇ ਨਾਲ ਚਮਨ ਸਿੰਘ ਜੀ, ਉਹਨਾਂ ਦੇ ਬਾਰੇ ਤੁਸੀਂ ਜਾਣਦੇ ਹੋ, ਪਹਿਲਾਂ ਵੀ ਸਾਡੇ ਸਕੂਲ ਵਿੱਚ ਤੁਹਾਨੂੰ ਆ ਕੇ ਜਾਗਰੂਕ ਕਰ ਚੁੱਕੇ ਨੇ। ਤੇ ਉਹਨਾਂ ਦੇ ਨਾਲ ਹੀ ਮੈਮ ਕੋਆਰਡੀਨੇਟਰ ਹਨ, ਪ੍ਰੋਜੈਕਟ ਕੋਆਰਡੀਨੇਟਰ ਹਨ।
ਅੱਜ ਪੀ.ਐਮ. ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਯੁੱਧ ਨਸ਼ਿਆਂ ਵਿਰੁੱਧ ਦੇ ਵਿਸ਼ੇ ਤੇ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ। ਇਸ ਵਿੱਚ ਡਾਕਟਰ ਸੰਦੀਪ ਬੰਗੜ, ਜੋ ਕਿ ਸਿਵਲ ਹਸਪੀਟਲ ਤੋਂ ਹਨ, ਅਤੇ ਚਮਨ ਸਿੰਘ ਜੀ, ਜੋ ਕਿ Indian Red Cross Society Association ਤੋਂ ਹਨ, ਉਹ ਅਤੇ ਉਹਨਾਂ ਦੇ ਟੀਮ ਮੈਂਬਰ ਸਕੂਲ ਵਿੱਚ ਆਏ ਤੇ ਸਾਡੇ ਪਿਆਰੇ ਵਿਦਿਆਰਥੀਆਂ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਦੇ ਨਸ਼ਿਆਂ ਤੇ ਦੂਰ ਕਿਸ ਤਰ੍ਹਾਂ ਰਹੀਏ, ਇਸ ਦੇ ਮਾੜੇ ਕੀ ਪ੍ਰਭਾਵ ਹਨ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ। ਸਾਰੇ ਹੀ ਸਟਾਫ ਮੈਂਬਰਸ ਅਸੀਂ ਪਿਆਰੇ ਵਿਦਿਆਰਥੀਆਂ ਨੇ ਉਹਨਾਂ ਦਾ ਸਕੂਲ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕੀਤਾ। ਉਹਨਾਂ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ ਅਤੇ ਸੁਝਾਵਾਂ ਦੇ ਉੱਪਰ ਚੱਲਦੇ ਹੋਏ ਅਸੀਂ ਸਟਾਫ ਮੈਂਬਰਸ, ਅਸੀਂ ਪਿਆਰੇ ਵਿਦਿਆਰਥੀ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ ਵਿੱਚ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। Thanks, thanks a lot, thank.
ਧਿਆਨ ਦਈਏ ਤੇ ਗੱਲ ਆਪਾਂ ਧਿਆਨ ਨਾਲ ਸੁਣੀਏ। ਜੇ ਤੁਹਾਨੂੰ ਕੋਈ ਗੱਲ ਚੰਗੀ ਲੱਗਦੀ ਆ ਜਾਂ ਉਹਦੇ ਵਿੱਚ ਤੁਹਾਡੀ ਸ਼ੰਕਾ ਕੋਈ ਪੈਦਾ ਹੁੰਦੀ ਆ ਤੇ ਉਹਦੇ ਬਾਰੇ ਸਵਾਲ ਤੁਸੀਂ ਕਰ ਸਕਦੇ ਹੋ। ਸੋ ਮੈਂ ਗੱਲ ਕਰਦਾ ਸੀ ਕਿ ਸਵਾਗਤ ਜ਼ਿੰਦਗੀ। ਜੇ ਅਸੀਂ ਇਸ ਧਰਤੀ ਤੇ, ਤੁਸੀਂ ਭੂਗੋਲ ਵੀ ਪੜ੍ਹਦੇ ਹੋ, ਹਿਸਟਰੀ ਵੀ ਪੜ੍ਹਦੇ ਹੋ ਕਿ ਮਨੁੱਖ ਇਸ ਧਰਤੀ ਕਿਵੇਂ ਹੋਂਦ ਦੇ ਵਿੱਚ ਆਈ ਹੈ, ਬਹੁਤ ਵੱਡਾ ਵਿਸ਼ਾ। ਕਰੋੜਾਂ ਸਾਲ ਲੱਗ ਗਏ ਨੇ ਇਸ ਧਰਤੀ ਨੂੰ ਬਣਨ ਦੇ, ਬਾਬੇ ਨਾਨਕ ਨੇ ਘੱਲੂਘਾਰਾ ਲਿਖਿਆ। ਤਾਂ ਹੌਲੀ ਹੌਲੀ ਇੱਥੇ ਸਭ ਤੋਂ ਪਹਿਲਾਂ ਬਨਸਪਤੀ, ਜਦੋਂ ਧਰਤੀ ਦੀ ਆਹ ਸ਼ਕਲ ਬਣੀ ਹੈ, ਬਨਸਪਤੀ ਪੈਦਾ ਹੋਈ ਹੈ, ਤੇ ਬਨਸਪਤੀ ਪੈਦਾ ਹੋਣ ਦੇ ਨਾਲ ਕੋਈ ਹੋਰ ਛੋਟੇ ਛੋਟੇ ਜੀਵ ਜੰਤੂ ਜਿਹੜੇ ਪੈਦਾ ਹੋਏ ਨੇ, ਤੇ ਇਸੇ ਤਰ੍ਹਾਂ ਵੱਡੇ ਵੀ ਜਿਹੜੇ ਆ ਜੀਵ ਜੰਤੂ, ਹਾਥੀ ਤੱਕ ਵੀ ਵੱਡੇ ਵੱਡੇ ਵੀ ਹੋਏ ਨੇ, ਕੀੜੀ ਤੱਕ ਵੀ ਪੈਦਾ ਹੋਏ ਨੇ, ਜਿਨ੍ਹਾਂ ਨੂੰ ਅਸੀਂ 83 ਲੱਖ ਜੂਨਾਂ ਦੇ ਨਾਲ ਗਿਣਤੀ ਕਰਦੇ ਹਾਂ।
ਪੁੱਤ ਨਸ਼ਿਆਂ ਨੇ ਖਾ ਲਏ, ਪੁੱਤ ਨਸ਼ਿਆਂ ਨੇ ਖਾ ਲਏ, ਮਾਵਾਂ ਪੁੱਛਣ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ, ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ, ਪੁੱਤ ਨੀ ਲੱਗਦੇ ਰੁੱਖਾਂ ਨੂੰ।
ਦੁੱਧ ਮੱਖਣਾ ਨਾਲ ਪਾਲ ਕੇ ਪੁੱਤ ਨੂੰ ਕਾਲਜ ਵਿੱਚ ਪੜ੍ਹਾਇਆ ਸੀ।
ਕਾਲਜ ਵਿੱਚ ਪੜ੍ਹਾਇਆ ਸੀ।
ਉਹ ਨਸ਼ਿਆਂ ਦਾ ਆਦੀ ਹੋ ਗਿਆ, ਸਮਝਿਆ ਨਾ ਸਮਝਾਇਆ ਸੀ।
ਸਮਝਿਆ ਨਾ ਸਮਝਾਇਆ ਸੀ।
ਦੁੱਧ ਮੱਖਣਾ ਨਾਲ ਪਾਲ ਕੇ ਪੁੱਤ ਨੂੰ ਕਾਲਜ ਵਿੱਚ ਪੜ੍ਹਾਇਆ ਸੀ। ਉਹ ਨਸ਼ਿਆਂ ਦਾ ਆਦੀ ਹੋ ਗਿਆ, ਸਮਝਿਆ ਨਾ ਸਮਝਾਇਆ ਸੀ। ਅੱਧੀ ਰਾਤ ਤੱਕ ਘਰ ਨਾ ਆਵੇ, ਦੇਰ ਰਾਤ ਤੱਕ ਘਰ ਨਾ ਆਵੇ, ਮਾਂ ਭਾਲਦੀ ਸੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਇੱਕ ਚਿੱਟੇ ਦਾ ਆਦੀ ਹੋਇਆ, ਇੱਕ ਸ਼ਰਾਬੀ ਰਹਿੰਦਾ ਏ।
ਇੱਕ ਸ਼ਰਾਬੀ ਰਹਿੰਦਾ ਏ।
ਧੱਕੇ ਦੇ ਨਾਲ ਪੈਸੇ ਮੰਗਦੇ, ਸਾਰ ਕੋਈ ਨਾ ਲੈਂਦਾ ਏ।
ਸਾਰ ਕੋਈ ਨਾ ਲੈਂਦਾ ਏ।
ਇੱਕ ਚਿੱਟੇ ਦਾ ਆਦੀ ਹੋਇਆ, ਇੱਕ ਸ਼ਰਾਬੀ ਰਹਿੰਦਾ ਏ। ਧੱਕੇ ਦੇ ਨਾਲ ਪੈਸੇ ਮੰਗਦੇ, ਸਾਰ ਕੋਈ ਨਾ ਲੈਂਦਾ ਏ। ਕੁਝ ਕਿਸਮਤ ਨੂੰ ਕੋਸਣ ਮਾਵਾਂ, ਕੁਝ ਕਿਸਮਤ ਨੂੰ ਕੋਸਣ ਮਾਵਾਂ, ਕੁਝ ਕੋਸਦੀਆਂ ਕੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਨਸ਼ਿਆਂ ਕਾਰਨ ਭਰੀ ਜਵਾਨੀ, ਧੀਆਂ ਵਿਧਵਾ ਹੋਈਆਂ ਨੇ।
ਧੀਆਂ ਵਿਧਵਾ ਹੋਈਆਂ ਨੇ।
ਪੁੱਤਾਂ ਦੀ ਸੁੱਖ ਮੰਗਦੀਆਂ ਮਾਵਾਂ ਜੱਗ ਤੋਂ ਰੁਖਸਤ ਹੋਈਆਂ ਨੇ।
ਜੱਗ ਤੋਂ ਰੁਖਸਤ ਹੋਈਆਂ ਨੇ।
ਨਸ਼ਿਆਂ ਕਾਰਨ ਭਰੀ ਜਵਾਨੀ, ਧੀਆਂ ਵਿਧਵਾ ਹੋਈਆਂ ਨੇ। ਪੁੱਤਾਂ ਦੀ ਸੁੱਖ ਮੰਗਦੀਆਂ ਮਾਵਾਂ ਜੱਗ ਤੋਂ ਰੁਖਸਤ ਹੋਈਆਂ ਨੇ। ਚਮਨ ਮਾਵਾਂ ਦੇ ਦੁੱਖ ਕੌਣ ਵੰਡਾਵੇ, ਮੱਲਪੁਰੀ ਦੁੱਖ ਕੌਣ ਵੰਡਾਵੇ, ਜੋ ਲੱਗ ਰੋਵਣ ਮੁੱਖਾਂ ਨੂੰ।
ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਵੇ ਲੋਕੋ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਨੀ ਭੈਣੋ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਵੇ ਲੋਕੋ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।